ਹਾਂਜੀ ਦੀ ਗਵਾਈ ਚ ਜਿਹੜੀ ਆ ਉਹ ਸਾਡੀ ਜਿਹੜੀ ਸੰਗਰੂਰ ਲੋਕ ਸਭਾ ਉਹਦੀ ਸਬੰਧਤ ਜਿਹੜੀ ਮੀਟਿੰਗ ਆ ਹੋਈ ਹੈ ਇਹਦੇ ਵਿੱਚ ਸਾਡੇ ਸਾਰੇ ਸੀਨੀਅਰ ਜਿਹੜੀ ਲੀਡਰਸ਼ਿਪ ਸਾਡੇ ਵਿੱਤ ਮੰਤਰੀ ਚੀਮਾ ਸਾਹਿਬ ਜੀ ਪਿੱਛੇ ਗੱਲ ਆ ਮਾਨਯੋਗ ਮੰਤਰੀ ਅਮਨ ਜਗਰਾਜ ਜੀ ਵਿਵੰਤ ਪੰਡੂਰੀ ਜੀ ਜਮਿਲਨ रहमान ਜੀ ਨਰਿੰਦਰ ਕੌਰ ਭਰਾਜ ਜੀ ਤੇ ਬਾਕੀ ਜਿਹੜੇ ਆਪਣੇ ਬ੍ਰਿੰਦਰ ਗੋਇਲ ਬ੍ਰਿੰਦਰ ਗੋਇਲ ਜੀ ਤੇ ਸਾਰੇ ਬਾਕੀ ਐਮਐਲਏ ਜਿਹੜੇ ਆ 9 ਦੇ 9 ਸੀਐਮ ਸਾਹਿਬਾਂ ਦੇ ਮੂਹਰ ਵਿੱਚ ਇੱਕ ਨੌਵੇਂ ਸੀਐਮ ਸਾਹਿਬਾਂ ਦੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਤੇ ਉਹਨਾਂ ਨੇ ਸਾਡੇ ਤੋਂ ਵੀ ਰਿਪੋਰਟ ਲਈ ਤੇ ਦੂਜੇ ਹਲਕਿਆਂ ਦੀ ਰਿਪੋਰਟ ਸੀਐਮ ਸਾਹਿਬ ਨੇ ਸਾਰੀ ਅਸੀਂ ਡਿਸਕਸ ਕੀਤੀ ਤੇ ਇਹੀ ਜਿਹੜਾ ਅਸੀਂ ਵੀ ਉਹਨਾਂ ਨੂੰ ਦੱਸਿਆ ਕਿ ਸਾਰੇ ਪਾਸੇ ਜਿਹੜਾ ਬੜਾ ਪੋਜ਼ਿਟਿਵ ਮਾਹੌਲ ਹੈ ਕਿਉਂਕਿ ਮੈਂ ਚੀਮਾ ਸਾਹਿਬ ਦੇ ਹਲਕੇ 'ਚ ਵੀ ਜਾ ਕੇ ਆਇਆ ਆਮਨਜੀ ਦੇ ਹਲਕੇ ਚ ਵੀ ਜਾ ਕੇ ਆਇਆ ਮੈਰੇ ਵੀ ਜਾ ਕੇ ਆਇਆ ਭਧੌੜ ਵੀ ਮੈਂ ਜਾ ਕੇ ਆਇਆ ਮਹਿਰਕਲਾ ਵੀ ਜਾ ਕੇ ਆਇਆ ਮਲੇਰਕੋਟਲੇ ਵੀ ਜਾ ਕੇ ਆਇਆ ਸੋਰੀ ਵੀ ਜਾ ਕੇ ਆਇਆ ਸੰਨੂਰ ਵੀ ਸਾਰੇ ਹਲਕਿਆਂ ਦੇ ਵਿੱਚ ਇੱਕ ਚੀਜ਼ ਜਿਹੜੀ ਕਾਮਨ ਹੈ ਇਹ ਹਰ ਕੋਈ ਵਿਅਕਤੀ ਕਹਿੰਦਾ ਵੀ ਭਾਈ ਜਿੰਨਾ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲੇ 2 ਸਾਲਾਂ ਚ ਕੀਤਾ ਇਨਾ ਕੰਮ ਕਿਸੇ ਸਰਕਾਰ ਨੇ ਪਹਿਲੇ 2 ਸਾਲ ਚ ਨਹੀਂ ਕੀਤਾ ਤੇ ਅਸੀਂ ਵੀ ਇਹ ਗੱਲ ਕਹਿੰਦੇ ਆ ਕਿਉਂਕਿ ਤੁਸੀਂ ਕੋਈ ਸਰਕਾਰਾਂ ਜਿਹੜੀਆਂ ਪਹਿਲਾਂ ਇੱਥੇ 10 ਸਾਲ ਕਾਲੀ ਰਹੇ 7 ਤੋਂ ਲੈ ਕੇ 17 ਤੱਕ ਫਿਰ 17 ਤੋਂ ਲੈ ਕੇ 22 ਤੱਕ ਕਾਂਗਰਸ ਰਹੀ ਉਸ ਤੋਂ ਪਹਿਲਾਂ 5 ਸਾਲ ਫਿਰ ਕਾਂਗਰਸ ਰਹੀ ਪਿਛਲੀਆਂ 5-4 ਸਰਕਾਰਾਂ ਦਾ ਜੇ ਆਪਾਂ ਸਾਰਾ ਐਨਲਿਸਿਸ ਕਰਨਾ ਹੋਵੇ ਪਰਚੂਨ ਕਰਨੀ ਹੋਵੇ ਕੰਪੈਰੀਸ਼ਨ ਕਰਨਾ ਹੋਵੇ ਤਾਂ ਕੋਈ ਸਰਕਾਰ ਪਹਿਲੇ 2 ਸਾਲ ਦੇ ਕੰਮਾਂ 'ਚ ਆਮ ਆਦਮੀ ਪਾਰਟੀ ਦੇ ਨੇੜੇ ਤੇੜੇ ਵੀੜ ਤੇ ਅਸੀਂ 2 ਸਾਲਾਂ ਚ 43000 ਨੌਕਰੀ ਦਿੱਤੀ ਅੱਜ ਮੈਂ ਸੰਗਰੂਰ ਦੇ ਪਿੰਡ ਪਿੰਡ ਜਾਣਾ ਕੋਈ ਐਸਾ ਪਿੰਡ ਨਹੀਂ ਜਿੱਥੇ ਸਰਕਾਰੀ ਨੌਕਰੀ ਨਾ ਮਿਲੀ ਹੋਵੇ ਤੇ ਪਿਛਲੀਆਂ ਸਰਕਾਰਾਂ ਚ ਸਾਰੇ ਜਾਣਦੇ ਆ ਕਿ ਪਹਿਲੇ 2 ਸਾਲ ਚ 43000 ਤੱਕ ਹੀ 4300 ਨੌਕਰੀ ਵੀ ਨਹੀਂ ਸਕੇ ਦਿੱਤੀ ਇਹ ਆਮ ਤੌਰ ਤੇ ਇੱਕ ਕਹ ਲਓ ਵੀ ਇੱਕ ਰਵਾਜ ਹੀ ਬਣ ਗਿਆ ਸੀ ਵੀ ਜਦੋਂ ਇਲੈਕਸ਼ਨ ਹੀ ਆਊਗਾ ਉਦੋਂ ਨੌਕਰੀਆਂ ਦੇਵਾਂਗੇ ਜੇ 17 ਚ ਵੋਟਾਂ ਨੇ ਤਾਂ 16 ਚ ਨੌਕਰੀਆਂ 22 ਚ ਵੋਟਾਂ ਨੇ ਤਾਂ 21 ਚ ਨੌਕਰੀਆਂ 12 ਚ ਵੋਟਾਂ ਨੇ ਤਾਂ 11 ਚ ਨੌਕਰੀਆਂ ਪਹਿਲੇ ਸਾਲ ਤੋਂ 2 ਸਾਲ ਤੱਕ ਕੋਈ ਸਰਕਾਰ ਭਰਤੀ ਨਹੀਂ ਸੀ ਕੱਢਦੀ ਇਹ ਗੱਲਾਂ ਦੀ ਬਹੁਤ ਚਰਚਾ ਹੈ ਇਹਦੇ ਨਾਲ ਨਾਲ ਜਿਹੜਾ ਸੀ ਬਿਜਲੀ ਵਾਲਾ ਕੀਤਾ ਨਾ 600 ਯੂਨਟ ਮੁਫਤ ਵਾਲਾ ਅੱਜ 95% ਪੰਜਾਬ ਦੇ ਲੋਕਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਤੇ ਇਹਦੇ ਚ ਵੱਡੀ ਗੱਲ ਇਹ ਹੈ ਕਿ ਹੋਰ ਕੋਈ ਸਰਕਾਰ ਹੁੰਦੀ ਇਵਨ ਮੈਂ ਕਹਣਾ ਵੀ ਕਈ মিডিਆ ਦੇ ਸਾਥੀਆਂ ਨੂੰ ਉਹ ਤਾਂ ਲੱਗਦਾ ਹੋਊਗਾ ਵੀ ਹਾਂ ਸਰਕਾਰ ਨੇ ਗਰੰਟੀ ਤਾਂ ਦੇਤੀ ਇਹ ਪੂਰੀ ਕਰਨਗੇ ਕਿਉਂਕਿ ਸਾਰਿਆਂ ਨੂੰ ਐ ਰਵਾਜ ਬਣਿਆ ਹੋਇਆ ਸੀ ਇੱਕ ਕਹ ਲਓ ਵੀ ਵੀ ਵੋਟਾਂ ਜੀਆ ਦੇ ਨੇੜੇ ਜਾ ਕੇ ਜਾਂ ਤਾਂ ਇਹ ਲੋਕ ਸਭਾ ਦੇ ਜਾਂ ਜਦੋਂ ਵਿਧਾਨ ਸਭਾ ਦੇ ਦੋ ਚਾਰ ਮਹੀਨੇ ਰਹਿੰਦੇ ਹੋਏ ਉਦੋਂ ਨਾਲ ਇੱਕ ਦੋ ਬੇ ਲੋਕਾਂ ਨੂੰ ਜੀਰੂ ਆਉਣਗੇ ਉਦੋਂ ਜਾ ਕੇ ਮਾਫੀ ਦੇਣਗੇ ਪਰ ਇਹ ਪਹਿਲੀ ਵਾਰ ਹੈ ਕਿ ਔਨਸਾਰ ਏਡੀ ਵੱਡੀ ਗਰੰਟੀ ਜਿਹਦੇ ਨਾਲ 95% ਲੋਕਾਂ ਨੂੰ ਫਾਇਦਾ ਪਹੁੰਚ ਰਿਹਾ ਬਿਜਲੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਮੁਫਤ ਦਿੱਤੀ ਉਹਦੇ ਨਾਲ ਨਾਲ ਜਿਹੜੀ ਗੱਲ ਸਾਨੂੰ ਵੀ ਕਹਿਣ ਦੀ ਲੋੜ ਨਹੀਂ ਪੈਂਦੀ ਆਮ ਪਿੰਡਾਂ ਦੀਆਂ ਸੱਥਾਂ 'ਚ ਚੱਲਦੀ ਐ ਇੱਕ ਨਹਿਰੀ ਪਾਣੀ ਦੀ ਤੇ ਦੂਜੀ ਮੋਟਰ ਵਾਲੀ ਬਿਜਲੀ ਦੀ ਹਰੇਕ ਜ਼ਿੰਮੇਵਾਰ ਇਹ ਗੱਲ ਕਹਿੰਦਾ ਵੀ ਭਾਈ ਸਾਨੂੰ ਐਤਕੀ ਰਾਤਾਂ ਨੂੰ ਉੱਠ ਕੇ ਕਦੇ ਖੇਤ ਜਾ ਕੇ ਮੋਟਰ ਚਲਾਉਂਦੀ ਜਿਹੜੀ ਜ਼ਰੂਰਤ ਨਹੀਂ ਪਈ ਦਿਨੇ ਜਿਹੜੀ ਬਿਜਲੀ ਆਉਂਦੀ ਰਹੀ ਐ ਤੇ ਘੱਟੋ-ਘੱਟ ਹਰੇਕ ਜ਼ਿੰਮੇਵਾਰ ਦਾ ਮੈਨੂੰ ਲੱਗਦਾ ਵੀ 25-25 30-30 ਹਜ਼ਾਰ ਦਾ ਜਿਹੜੇ ਵੱਡੇ ਨੇ ਉਹਨਾਂ ਦਾ ਕਹੀਂਦਾ ਲੱਖ-ਲੱਖ ਰੁਪਏ ਦਾ ਡੀਜ਼ਲ ਵੀ ਜਿਹੜਾ ਉਹ ਬਚਿਆ ਆਈ 30-30 ਸਾਲ ਬਾਅਦ ਕੀ ਜਗ੍ਹਾ ਤੇ 35 35 ਸਾਲ ਬਾਅਦ ਜਿਹੜਾ ਨਹਿਰੀ ਪਾਣੀ ਪਹੁੰਚਿਆ ਇਹਨਾਂ ਚੀਜ਼ਾਂ ਦੀ ਜਿਹੜੀ ਲੋਕਾਂ ਦੇ ਵਿੱਚ ਚਰਚਾ ਹੈਗੀ ਸੋ ਕੁੱਲ ਮਿਲਾ ਕੇ ਇਹ ਹੈ ਵੀ ਜਿੰਨਾ ਕੰਮ 2 ਸਾਲਾਂ ਚ ਭਗਵੰਤ ਮਾਨ ਜੀ ਦੀ ਸਰਕਾਰ ਨੇ ਕੀਤਾ ਇਹਨਾਂ ਕਿਸੇ ਸਰਕਾਰ ਦੇ ਵਿੱਚ ਕੰਮ ਨਹੀਂ ਹੋਇਆ ਤੇ ਉਹਦੇ ਵਿੱਚ ਜਿਹੜੀ ਹੋਰ ਸਾਡੇ ਵਿੱਤ ਮੰਤਰੀ ਸਾਹਿਬ ਬੋਲੇ ਖੜਿਆ ਮੈਂ ਇਹਨਾਂ ਨੂੰ ਵਧਾਈ ਵੀ ਦੇਣਾ ਕਿਉਂਕਿ ਕੁਝ ਵੀ ਚਾਹੇ ਅਸੀਂ ਕੱਚੇ ਮੁਲਾਜ਼ਮ ਪੱਕੇ ਕੀਤੇ ਜਿਹੜੇ ਟੀਚਰ ਤਕਰੀਬਨ 13000 ਸੀਗੇ ਚਾਹੇ ਨਵੀਆਂ ਨੌਕਰੀਆਂ ਕੱਢੀਆਂ ਚਾਹੇ ਬਿਜਲੀ ਸਬਸਿਡੀ ਹਰ ਚੀਜ਼ ਲਈ ਪੈਸੇ ਦੀ ਜ਼ਰੂਰਤ ਸੀ ਹੁਣ ਜੇ ਕੋਈ ਬੰਦਾ ਕਮਾਈ ਕਰਦਾ ਘਰੇ 10000 ਰੁਪਏ ਉਹਦੀ ਕਮਾਈ ਹੈ ਜੋ ਘਰੇ ਕਹੀ ਜਾਵੇ ਮੈਂ ਭਾਈ ਅੱਜ ਕੀ ਨਵਾਂ কুলਰ ਵੀ ਲੈ ਕੇ ਆਵਾਂਗੇ ਨਵਾਂ ਫਰਿੱਜ ਲੈ ਕੇ ਆਵਾਂਗੇ ਤਾਂ ਤਾਂ ਹੀ ਲੈ ਕੇ ਆਵਾਂਗੇ ਜੇ ਕਮਾਈ ਵਧੂਗੀ ਸੋ ਜਿਹੜੀਆਂ ਚੀਜ਼ਾਂ ਹੋਈਆਂ ਨੇ ਇਹ ਕੱਲੀਆਂ ਗੱਲਾਂ ਨਾਲ ਨਹੀਂ ਪਹਿਲਾਂ ਸਰਕਾਰ ਦੀ ਕਮਾਈ ਵਧਾਈ ਤੇ ਉਹਦੇ ਨਾਲ ਜਿਹੜੀਆਂ ਸਾਰੀਆਂ ਚੀਜ਼ਾਂ ਇਹ ਪੋਸੀਬਲ ਹੋਈਆਂ ਨੇ ਸੋ ਵਿੱਤ ਮੰਤਰੀ ਸਾਹ ਕੋਲੇ ਮਹਿਕਮਾ ਹੈਗਾ ਕੱਲੀ ਐਕਸਾਈਜ਼ ਐਕਸਾਈਜ਼ ਚੋਂ 4000 ਕਰੋੜ ਰੁਪਏ ਦੀ ਕਮਾਈ ਸਰਕਾਰ ਨੂੰ ਵੱਧ ਹੋਈ ਹੈ ਤੇ ਅੱਜ ਤੱਕ ਤੁਸੀਂ ਕੋਈ ਪਿਛਲੀ ਸਰਕਾਰ ਚੱਕ ਕੇ ਦੇਖ ਲਓ ਵੀ ਕਿਸੇ ਇੱਕ ਸਾਲ ਦੇ ਵਿੱਚ ਇੰਨੀ ਕਮਾਈ ਜਿਹੜੀ ਹੈ ਵਧ ਗਈ ਹੋਈ ਹੈ ਅਹੀਂ ਜਿਹੜੀ ਰੈਵਨਿਊ ਕਲੈਕਸ਼ਨ ਹੈ ਆਮ ਤੌਰ ਤੇ ਉਹ ਜਿੰਨੀ ਮਹਿੰਗਾਈ ਦਰ ਹੁੰਦੀ ਹੈ ਕਦੇ 5% ਕਦੇ 6% 7% ਇਤੋਂ ਜ਼ਿਆਦਾ ਕਦੇ ਨਹੀਂ ਸੀ ਵਧੀ ਇਹ ਔਨ ਰਿਕਾਰਡ ਹੈ ਕਿ 13% ਹੈ ਕਿ ਜਿਹੜੀ ਰੈਵਨਿਊ ਕਲੈਕਸ਼ਨ ਦੇ ਵਿੱਚ ਜਿਹੜਾ ਵਾਧਾ ਹੋਇਆ ਅਹੀਂ GST ਦਾ ਤਕਰੀਬਨ 22% ਸੋ ਸਰਕਾਰ ਦੀ ਕਮਾਈ ਵੀ ਵਧੀ ਹੈ ਉਹਨੂੰ ਇਮਾਨਦਾਰੀ ਦੇ ਨਾਲ ਲੋਕਾਂ ਤੇ ਲਾਇਆ ਜੀਦੀ ਚਰਚਾ ਕੱਲੇ ਸੰਗਰੂਰ ਨੀ 13 ਦੀਆਂ 13 ਲੋਕ ਸਭਾ ਚੋਣਾਂ ਦੇ ਵਿੱਚ ਹੈ ਤੇ ਇਹਦੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਦੇਖਣਗੇ ਕਿਉਂਕਿ ਸਾਰੇ ਜਿਹੜੇ ਪੰਜਾਬ ਦੇ ਲੋਕ ਨੇ ਇਹ ਫੈਸਲਾ ਕਰੀ ਬੈਠੇ ਆ ਵੀ ਅਸੀਂ ਸਰਕਾਰ ਨੂੰ ਸ਼ਾਬਾਸ਼ ਦੇਣੀ ਆ ਤੇ ਕਹਿਣਾ ਕਿ ਅਸੀਂ ਅਰਵਿੰਦ ਕੇਜਰੀ왈 ਜੀ ਦੇ ਭਗਵੰਤ ਮਾਨ ਜੀ ਦੇ ਇਸ ਲੜਾਈ ਦੇ ਵਿੱਚ ਨਾਲ ਮੀ ਜੀ ਕੰਪੀਟੀਟਰ ਕਿਹਨੂੰ ਮੰਨਦੇ ਆ ਤੁਸੀਂ ਸੰਗਰੂਰ ਹਲਕੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਬਾਈ ਸਭ ਤੋਂ ਵੱਡਾ ਕੀ ਦੇਖੋ ਅਸੀਂ ਕੋਈ ਸਾਡੀ ਕਿਸੇ ਨਾਲ ਕੋਈ ਡਿਜੀ ਲੜਾਈ ਨਹੀਂ ਸਾਡੀ ਲੜਾਈ ਮੁੱਦਿਆਂ ਦੀ ਆ ਅਸੀਂ ਆਪਣਾ ਮੁੱਦਿਆਂ ਤੇ ਕੰਮ ਕਰ ਰਹੇ ਹਾਂ ਐਜੂਕੇਸ਼ਨ ਤੇ ਹੈਲਥ ਤੇ ਖੇਡਾਂ ਦੇ ਖੇਤਰ ਚ ਲੋਕਾਂ ਨੂੰ ਸਹੂਲਤਾਂ ਦੇਣ ਚ ਇਮਾਨਦਾਰੀ ਤੇ ਕੰਮ ਕਰਦੇ ਤੇ ਹੁਣ ਵੀ ਅਸੀਂ ਸੀਐਮ ਸਾਹਿਬ ਨੇ ਵੀ ਸਾਨੂੰ ਇਹ ਕਿਹਾ ਵੀ ਆਪਦੇ ਪੋਜ਼ਿਟਿਵ ਜਿਹੜਾ ਅਜੰਡਾ ਹੈਗਾ ਉਹੀ ਲੋਕਾਂ ਦੇ ਵਿੱਚ ਲੈ ਕੇ ਜਾਣਾ ਅਸੀਂ ਕੋਈ ਨੈਗੇਟਿਵ ਰਾਈਡ ਦਿੱਤੀ ਨਹੀਂ ਕਰਨੀ ਆਪਣੇ ਕੰਮਾਂ ਦੇ ਸਿਰ ਤੇ ਜਿਹੜੇ 2 ਸਾਲਾਂ ਚ ਕੰਮ ਕੀਤੇ ਆ ਉਹਨਾਂ ਦੇ ਸਿਰ ਤੇ ਜਿਹੜੀ ਵੋਟ ਮੰਗਣੀ ਹੈ ਤੇ ਪੰਜਾਬ ਦੇ ਲੋਕ ਵੀ ਸਹਿਮਤ ਹੋਣਗੇ ਕਿ ਬਹੁਤੇ ਇਦਾਂ ਦੇ ਕੰਮ ਨੇ ਜਿਹੜੇ ਇਮਾਨਦਾਰੀ ਨਾਲ ਹੋਏ ਨੇ ਤੇ ਜਿਨ੍ਹਾਂ ਦਾ ਲਾਹਾ ਪੰਜਾਬ ਦੇ 95% ਲੋਕਾਂ ਨੂੰ ਜਿਹੜਾ ਉਹ ਮਿਲ ਰਿਹਾ ਹੈ। ਅੱਪੀ ਦੀ ਲਿਖੇ ਨੇ ਕਹਿ ਰਹੇ ਆ ਕਿ ਮਾਹੌਲ ਨੂੰ ਅਜੰਡਾ ਬਣਾਇਆ ਜਾ ਰਿਹਾ ਹੈ। ਆਪੋਜੀਸ਼ਨ ਵੱਲੋਂ ਸਰਕਾਰ ਨੂੰ ਕੰਜ਼ਰਟਨਾ ਬਣਾਇਆ ਜਾ ਰਿਹਾ ਕਿ ਕਿਹਨੇ ਦੇਖੇ ਚਾਰੇ ਪਾਰਟੀਆਂ ਬਦਲਦੇ ਨਜ਼ਰ ਆ ਰਹੇ ਨੇ ਲਗਾਤਾਰ ਔਰ ਉਹਨਾਂ ਨੂੰ ਟਿੱਕਾ ਦੇ ਕੇ ਚੋਣ ਮੈਦਾਨ ਤੇ ਲਾਇਆ ਜਾ ਰਿਹਾ। ਹੁਣ ਤੇ ਲੋਕ ਇਹ ਵੀ ਕਹਿਣ ਲੱਗੇ ਕਿ ਲੀਡਰਾਂ ਦੀ ਕ੍ਰੈਡਿਬਿਲਟੀ ਦੇ ਉੱਪਰ ਵੀ ਸਵਾਲ ਆ ਗਏ ਕਿ ਜਿਹੜੇ ਲੀਡਰ 30-30 ਸਾਲਾਂ ਤੋਂ ਪਾਰਟੀਆਂ ਨੂੰ ਮਾਂ ਪਾਰਟੀ ਕਹਿੰਦੇ ਸੀ ਉਹ ਅੱਜ ਆਪਣੀਆਂ ਮਾਂ ਪਾਰਟੀਆਂ ਨੂੰ ਛੱਡ ਡੈਮੋਕ੍ਰੇਸੀ ਆ ਰਾਜਨੀਤੀ ਆ ਕੋਈ ਕਿੱਧਰ ਜਾਂਦਾ ਕੋਈ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਪਰ ਜਾਂਦਾ ਕਿਸੇ ਪੈਸੇ ਦੇ ਲਾਲਚ ਕਰਕੇ ਆ ਉਹਨੂੰ ਇੱਕ ਡੀਸੀਬੀਏ ਤੋਂ ਡਰ ਕੇ ਜਾਂਦਾ ਮਾਇਨੇ ਉਹ ਰੱਖਦਾ ਹੈ ਨਾ ਬਾਕੀ ਤੁਸੀਂ ਵਿਸ਼ਵਾਸ ਕਰਨ ਵਾਲੇ ਦੀ ਗਲਤੀ ਨਹੀਂ ਹੁੰਦੀ ਵਿਸ਼ਵਾਸ ਜੁੜਨ ਵਾਲੇ ਦੀ ਜਿਹੜੀ ਗਲਤੀ ਆ ਹੁੰਦੀ ਆ ਬਾਕੀ ਅਸੀਂ ਆਪਣੇ ਵੱਲੋਂ ਜਿਹੜੇ ਆ ਚੰਗੇ ਉਮੀਦਵਾਰ ਸਾਰੇ ਜਿਹੜੇ ਲੋਕਾਂ ਦੀ ਪਸੰਦ ਨੇ ਉਹ ਹੀ ਉਮੀਦਵਾਰ ਜਿਹੜੇ ਆ ਚੋਣਾਂ ਦੇ ਵਿੱਚ ਉਤਾਰੇ ਆ ਤੇ ਲੋਕ ਸਾਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੇ ਹੱਕ 'ਚ ਜਿਹੜਾ ਫਤਵਾ ਉਹ ਸੁਣਾਉਣਗੇ ਉਮੀਦ ਨਹੀਂ ਪਹਿਲਾਂ ਸ਼ਰਾਬ ਕਰਨ ਨੂੰ ਬੜਾ ਵੱਡਾ ਮਸਲਾ ਬਣਾਇਆ ਜਾ ਰਿਹਾ ਹੈ ਇਹ ਜੋ ਮੌਜੂਦ ਦੇ ਵਿੱਚ ਹੋਇਆ ਆਪੋਜੀਸ਼ਨ ਲਗਾਤਾਰ ਇਸ ਮਸਲੇ ਤੇ ਇਲੈਕਸ਼ਨ ਦੇ ਵਿੱਚ ਵੀ ਤੁਹਾਨੂੰ ਕੀ ਕਰਨ ਜਾ ਰਹੀ ਹੈ ਤੁਸੀਂ ਦੇਖੋ ਜਿਹੜੇ ਕਸੂਰਬਾar ਆ ਉਹਨਾਂ ਤੇ ਜਿਹੜੀ ਕਾਰਵਾਈ ਆ ਉਹ ਹੋ ਰਹੀ ਆ ਤੇ ਬਾਕੀ ਇਹ ਤਾਂ ਹੈ ਨਹੀਂ ਵੀ ਉਹ ਕੋਈ ਜਿਹੜੀ ਸ਼ਰਾਬ ਆ ਉਹ ਕਿਸੇ ਫੈਕਟਰੀ 'ਚੋਂ ਬਣ ਕੇ ਆਈ ਸੀ ਜਾਂ ਵੀ ਭਾਈਓ ਕਿਸੇ ਸਰਕਾਰ ਦੇ ਠੇਕੇ ਤੋਂ ਆਈ ਸੀ ਪਰ ਜਿਹੜੇ ਕੋਈ ਵੀ ਕਸੂਰਬਾਰ ਨੇ ਕਿਤੇ ਵੀ ਪੰਜਾਬ ਚ ਕੋਈ ਇਲੀਗਲ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰ ਰਿਹਾ ਹੈ ਉਹਦੇ ਨਾਲ ਚਾਹੇ ਕਿਸਦਾ ਜਾਨੀ ਨੁਕਸਾਨ ਹੋਇਆ ਚਾਹੇ ਨਹੀਂ ਸਾਡੇ ਜਿੱਥੇ ਵੀ ਧਿਆਨ ਚਾਹੁੰਦਾ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਹੋਊਗੀ ਕੋਈ ਇੱਥੇ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਤਸਕਰੀ ਸਾਡੀ ਸਰਕਾਰ ਚ ਨਹੀਂ ਹੁੰਦੀ ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਹੋ ਰਹੀ ਹੈ ਇਹਦੇ ਇਸ ਤੋਂ ਹੀ ਪਤਾ ਲੱਗਦਾ ਜਿਹੜਾ ਸਰਕਾਰ ਦਾ ਰੈਵਨਿਊ ਵਧਿਆ ਕਿਉਂਕਿ ਪਿਛਲੀਆਂ ਸਮੇਂ ਚ ਆਰਗੇਨਾਈਜ਼ਡ ਇਲੀਗਲ ਜਿਹੜੀ ਸ਼ਰਾਬ ਦੀ ਜਿਹੜੀ ਤਸਕਰੀ ਹੁੰਦੀ ਸੀ ਜਿਹਦੇ ਕਰਕੇ ਸਰਕਾਰ ਦਾ ਰੈਵਨਿਊ ਨਹੀਂ ਸੀ ਵੱਧਦਾ ਇਹ ਜੇ 4000 ਕਰੋੜ ਰੁਪਇਆ ਚੀਮਾ ਸਾਹਿਬ ਖੜੇ ਹੈ ਜੇ ਸਰਕਾਰ ਦੇ ਖਜ਼ਾਨੇ ਚ ਆਇਆ ਇਹ ਉਹੀ ਆਇਆ ਵੀ ਜਿਹੜਾ ਅੱਗੇ 2 ਨੰਬਰ ਦੇ ਜਿਹੜੇ ਧੰਦੇ ਕਰਦੇ ਸੀ ਉਹਨਾਂ ਦੀ ਜੇਬਾਂ ਉੱਜਾਂਦਾ ਸੀ ਹੁਣ ਕਿਤੇ ਕੋਈ ਇਕਾ ਦੁਕਾ ਇਦਾਂ ਦੇ ਲੋਕ ਸ਼ਰਾਰਤੀ ਜਿਹੜੇ ਹੁੰਦੇ ਆ ਤੇ ਉਹਨਾਂ ਨੂੰ ਜਾਂ ਤਾਂ ਇਹ ਕਹੋ ਵੀ ਅਸੀਂ ਕਿਤੇ ਨੂੰ ਪ੍ਰੋਟੈਕਟ ਕਰਦੇ ਹੋਈਏ ਅਸੀਂ ਕੋਈ ਕਿਸੇ ਦੀ ਕੋਈ ਲਿਹਾਜ਼ ਨਹੀਂ ਜਿਹੜੇ ਵੀ ਲੋਕ ਸੂਰਵਾਰਾ ਉਹਨਾਂ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਸਰਕਾਰ ਕਰਦੀ ਹੈ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਕੀ ਆਮ ਆਦਮੀ ਪਾਰਟੀ ਦੇ ਪ੍ਰਚਾਰ ਤੇ ਕੋਈ ਅਸਰ ਪਊਗਾ ਜੀ ਮਖਿਆ ਜੀ ਸਾਨੂੰ ਇਹ ਲੱਗਦਾ ਵੀ ਪ੍ਰਚਾਰ ਕਰਨ ਦੀ ਲੋੜ ਨਹੀਂ ਲੋਕ ਆਪ ਪ੍ਰਚਾਰ ਕਰ ਰਹੇ ਆ ਕਿਉਂਕਿ ਅੱਜ ਬੱਚਾ ਬੱਚਾ ਦੇਸ਼ਤਾ ਜਿਹੜੀ ਉੱਥੇ ਮਹਾਂ ਰੈਲੀ ਵੀ ਹੋਈ ਤੁਸੀਂ ਦੇਖੋ ਉਹਦੇ ਵਿੱਚ ਆਮ ਮਹਾਰਾ ਜਿਹੜਾ ਕਿੱਥੇ ਪਹੁੰਚਿਆ ਬੱਚੇ ਬੱਚੇ ਨੂੰ ਇਸ ਗੱਲ ਦਾ ਪਤਾ ਹੈ ਵੀ ਕਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜਾ ਸਹਾਇਆ ਜਾ ਰਿਹਾ ਉਹਨਾਂ ਦੀ ਤੁਸੀਂ ਸਾਰਿਆਂ ਨੇ ਜਿਹੜੀ ਖੋਦ ਪਹਿਲੀ ਗੱਲ ਤਾਂ ਮੈਂ ਸਾਨੂੰ ਇਸ ਗੱਲ ਤੇ ਫਕਰ ਆ ਵੀ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੇ ਆਪ ਜਾ ਕੇ ਕੋਰਟ ਦੇ ਵਿੱਚ ਬਹਿਸ ਕੀਤੀ ਤੇ ਜਿੰਨੀ ਦਲੀਲ ਨਾਲ ਉਹਨਾਂ ਨੇ ਸਾਹਮਣੇ ਗੱਲਾਂ ਉੱਥੇ ਰੱਖੀਆਂ ਕਿ ਪਹਿਲੇ 6 ਜਿਹੜਾ ਉਹ ਰੈਡੀ ਐ 6 ਵਾਰੀ 8 ਵਾਰੀ ਉਹਨੂੰ ਬੁਲਾਇਆ ਜਾਂਦਾ ਉਹ ਨਾਂ ਨਹੀਂ ਲੈਂਦਾ ਫਿਰ ਨੌਵੀਂ ਵਾਰੀ ਜਾ ਕੇ ਉਹ ਨਾਂ ਲੈਂਦਾ ਤੇ ਜਦੋਂ ਉਹਨੂੰ ਜ਼ਮਾਨਤ ਜਿਹੜੀ ਆ ਉਸ ਤੋਂ ਬਾਅਦ ਦੇ ਦਿੱਤੀ ਜਾਂਦੀ ਹੈ ਤੇ 5 ਕਰੋੜ ਰੁਪਇਆ ਵੀ ਉਹ ਤੋਂ ਲਿਆ ਜਾਂਦਾ ਫਿਰ ਉਸ ਤੋਂ ਬਾਅਦ 55 ਕਰੋੜ ਰੁਪਇਆ ਉਹਦੇ ਤੋਂ ਫੇਰ ਲਿਆ ਜਾਂਦਾ ਸੋ ਮਨੀ ਟ੍ਰਾਇਲੇ ਸਾਡੀ ਲਾਭ ਦੇ ਫਿਰਦਾ ਸਾਡੀ ਪਾਰਟੀ ਜਿਹੜੀ ਮੈਨਲੀ ਦੀ ਮਨੀ ਟ੍ਰਾਇਲ ਤਾਂ ਇਹਨਾਂ ਦੀ ਜਿਹੜੀ ਸਾਰੀ ਚੋਹ ਹੁੰਦੀ ਹੈ ਵੀ ਕਿਸ ਤਰ੍ਹਾਂ ਇੱਕ ਬੰਦੇ ਨੂੰ ਪਹਿਲਾਂ ਗਵਾਹ ਬਣਾਇਆ ਜਾਂਦਾ ਫਿਰ ਉਸ ਤੋਂ ਬਾਅਦ ਉਹਦੇ ਤੋਂ ਪੈਸੇ ਲਏ ਜਾਂਦੇ ਆ ਤੇ ਫੇਰ ਉਹ ਬੰਦਿਆਂ ਨੂੰ ਟਿਕਟਾਂ ਵੀ ਜਿਹੜੀਆਂ ਗਠਵੰਦਨ ਜਿਹੜੀਆਂ ਪਾਰਟੀਆਂ ਨੇ ਉਹ ਦੇ ਦਿੰਦੀ ਆ ਸੋ ਇਹ ਲੋਕਾਂ ਦੀ ਕਚਹਿਰੀ ਚ ਅੱਜ ਭਾਜਪਾ ਜਿਹੜੀ ਉਹ ਨੰਗੀ ਹੋ ਰਹੀ ਹੈ ਸਾਰਾ ਜਿਹੜਾ ਇਹਨਾਂ ਦਾ ਚਿਹਰਾ ਸਾਹਮਣੇ ਆ ਰਿਹਾ ਰਵਿੰਦ ਕੇਜਰੀਵਾਲ ਜੀ ਦੇ ਨਾਲ ਅੱਜ ਬੱਚੇ-ਬੱਚੇ ਨੂੰ ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਨੂੰ ਕੀ ਹਰਾਨੇ ਵਾਲ ਨੂੰ ਕੀ ਦਿੱਲੀ ਵਾਲ ਨੂੰ ਕੀ ਸਾਰਿਆਂ ਨੂੰ ਅਮਰਤੀ ਹੈ ਤੇ ਇਹਦਾ ਖਮਿਆਜਾ ਕਿਉਂਕਿ ਇਹ ਪਹਿਲੀ ਵਾਰ ਨਹੀਂ ਵੀ ਲੋਕਤੰਤਰ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਕਾਲਾ ਦੌਰ ਆਇਆ ਇਹ ਪਹਿਲਾਂ ਵੀ ਆਉਂਦਾ ਰਿਹਾ ਪਰ ਇਸ ਵਾਰੀ ਬਹੁਤ ਜ਼ਿਆਦਾ ਹੀ ਕਹ ਲਵਾਂ ਵੀ ਇੰਨੀ ਧੱਕੇਸ਼ਾਹੀ ਅਜੇ ਤੱਕ ਨਹੀਂ ਹੋਈ ਜਨੀਸਵਰ ਹੋਈ ਹੈ ਪਰ ਇਹਦਾ ਜਵਾਬ ਸਮੇਂ ਇਸ ਤਰ੍ਹਾਂ ਦੀ ਰਹੀ ਜੀ ਅੱਜ ਦੀ ਮੀਟਿੰਗ ਕੀ ਕੁਝ एजेंडा ਲੈ ਕੇ ਨੀਚੇ ਕਰ ਲਓ ਮਾਈਕ ਮਾਈਕ ਥੋੜਾ ਜਿਆਦਾ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਕੈਮਰਾ ਵਿੱਚ ਮੀਟਿੰਗ ਲਈ ਸੀ ਸਾਰੇ ਹਲਕਾ ਲੋਕ ਸਭਾ ਸੰਗਰੂਰ ਦੇ ਸਾਰੇ ਜ਼ਿਲ੍ਹੇ ਜਿੱਤੇ ਹੋਏ ਸਾਡੇ ਐਮ ਐਲ ਏ ਸਾਹਿਬਾਨ ਸੀ ਸਾਰਿਆਂ ਨੇ ਭਾਗ ਲਿਆ ਕਿਉਂਕਿ ਖੁਦ ਮੁੱਖ ਮੰਤਰੀ ਸਾਹਿਬ ਦਾ ਹਲਕਾ ਧੂਰੀਆ ਜਿਹੜਾ ਕਿ ਲੋਕ ਸਭਾ ਹਲਕਾ ਸੰਗਰੂਰ ਚ ਪੈਂਦਾਗਾ ਸੋ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ ਬੜੀ ਪੋਜ਼ਿਟਿਵ ਮੀਟਿੰਗ ਹੋਈ ਆ ਔਰ ਸਾਰੀਆਂ ਡਾਇਰੈਕਸ਼ਨ ਜਿਹੜੀਆਂ ਹਦਾਇਤਾਂ ਨੇ ਜਾਰੀ ਸਾਨੂੰ ਕੀਤੀਆਂ ਨੇਗੀਆਂ ਕਿ ਲੋਕਾਂ ਦੇ ਵਿੱਚ ਪੋਜ਼ਿਟਿਵ ਅਜੰਡਾ ਲੈ ਕੇ ਜਾਣਾਗਾ ਪੋਜ਼ਿਟਿਵ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਹੈਗਾ ਪ੍ਰਚਾਰ ਕਰ ਲਾਂਗਾ ਜੋ-ਜੋ ਕੰਮ ਅਸੀਂ 2 ਸਾਲ ਦੇ ਅੰਦਰ ਪੰਜਾਬ 'ਚ ਕੀਤੀ ਨੂੰ ਲੋਕਾਂ ਦੇ ਸਾਹਮਣੇ ਧੱਕੜੇ ਲੇਗੇ ਕਿਉਂਕਿ ਲੋਕਾਂ ਨੂੰ ਪਤਾ ਹੈ ਗੱਲ ਦਾ ਕਿ 2 ਸਾਲਾਂ ਦੇ ਅੰਦਰ ਸਾਡੀਆਂ ਵੱਡੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ ਪੰਜ ਗਰੰਟੀਆਂ 'ਚੋਂ ਚਾਰ ਗਰੰਟੀਆਂ ਅਸੀਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹਾਂਗੇ ਪਰ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਲਗਭਗ ਹੋ ਚੁੱਕਿਆਗਾ ਪਰ ਭ੍ਰਿਸ਼ਟਾਚਾਰੀ ਜਿਹੜੇ ਨੇਗੇ ਅਸੀਂ ਉਹ ਲਗਾਤਾਰ ਉਹਨਾਂ ਨੂੰ ਖਤਮ ਪੰਜਾਬ 'ਚ ਕਰ ਰਹੇ ਹਾਂਗੇ ਸੋ ਵੱਡੇ ਜਿਹੜੇ ਅਸੀਂ ਕੰਮ ਨੇ ਪੰਜਾਬ 'ਚ ਜਿਹੜੇ ਮੈਂ ਸਮਝਦਾ ਪਿਛਲੇ 70 ਸਾਲਾਂ ਤੋਂ ਹੀ ਹੋਏ ਅਸੀਂ 2 ਸਾਲਾਂ 'ਚ ਕੀਤੇ ਨੇ ਸੋ ਪੋਜ਼ਿਟਿਵ ਅਜੰਡਾ ਲੈ ਕੇ ਜਾ ਰਹੇ ਆ ਸਾਨੂੰ ਪੂਰਨ ਆਸ ਹੈ ਕਿ ਅਸੀਂ 13 ਸੀਟਾਂ ਜਿਹੜੀਆਂ ਪੰਜਾਬ 'ਚ ਜਿੱਤ ਪ੍ਰਾਪਤ ਜੀਮਾ ਸਾਹਿਬ ਭਾਜਪਾ ਪੰਜਾਬ ਨੂੰ ਫੋਕਸ ਕਰਦੀ ਨਜ਼ਰ ਆ ਰਹੀ ਹੈ ਇਸ ਵਾਰ ਕਹਿੰਦੇ ਕਿ ਅਸੀਂ ਵੀ 13 ਦੀ 13 ਸੀਟਾਂ ਜਿੰਨੀਆਂ ਨੇ ਪੰਜਾਬ ਦੀਆਂ ਪੰਜਾਬ ਦੇ ਲੋਕਾਂ ਨੇ ਵੀ ਭਾਜਪਾ ਨੂੰ ਫੋਕਸ ਕੀਤਾ ਹੋਇਆਗਾ ਭਾਜਪਾ ਨੂੰ ਸਭ ਸਪਾਉਣਗੇ ਪੰਜਾਬ ਦੇ ਲੋਕਾਂ ਨੂੰ ਪਤਾਗਾ ਜੇ ਤਿੰਨ ਕਾਲੇ ਕਾਨੂੰਨ ਬਣੇ ਸੀ ਤਿੰਨ ਪੰਜਾਬ ਦੇ ਲੋਕਾਂ ਨੇ ਅਗਵਾਈ ਕੀਤੀ ਸੀ ਔਰ ਦੇਸ਼ ਦੇ ਸਾਹਮਣੇ ਤੇ ਸੱਚਾ ਗਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਾਲੇ ਗਰੂਨ ਵਾਪਸ ਲੈਣੇ ਪਏ ਸੀਗੇ ਔਰ ਉਹਦੇ ਵਿੱਚ 750 ਤੋਂ ਉੱਪਰ ਕਿਸਾਨਾਂ ਦੀ ਜਿਹੜੀ ਆ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ ਔਰ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਦਾ ਬਿਤਕਰਾ ਕਰਦੀ ਆ ਕਿਸ ਤਰ੍ਹਾਂ ਸਾਡੇ ਫੰਡ ਰੋਕੇ ਜਾ ਰਹੇ ਨੇਗੇ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਜੇਕਰ ਹੱਕ ਮੰਗਣ ਜਾਂਦੇ ਨੇ ਕਿਸ ਤਰ੍ਹਾਂ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈਗਾ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਸੋ ਪੰਜਾਬ ਦੇ ਲੋਕ ਬਹੁਤ ਅچھے ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਭ ਕੁਝ ਕਹੋ। ਜੀ ਬਦਨਾ ਸਿੰਘ ਰੂਰ ਚ ਪੰਜ ਕੋਨਾ ਮੁਕਾਬਲਾ ਹੋਵੇਗਾ। ਚਾਰੇ ਵੱਖਰੀਆਂ ਪਾਰਟੀਆਂ ਸ਼੍ਰੋਮਣੀ ਕਾਲਜ ਅੰਮ੍ਰਿਤਸਰ ਤੋਂ ਸੈਟਿੰਗ ਹੈ ਜੀ ਸੀ ਨੂੰ ਮਾਣੇ। ਸੋਸ ਮੁਕਾਬਲੇ ਕਿਵੇਂ ਵੀ ਟੰਗਰ ਬਿਲਕੁਲ ਸਾਡੇ ਕੰਮ ਨੇ ਜਿਹੜੇ ਜਿਹੜੇ ਕੰਮ ਨੇ ਸਾਡੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਊਗੀ ਔਰ ਜਿਨ੍ਹਾਂ ਨੇ ਲੋਕਾਂ ਨੇ ਸਿਰਫ ਰਾਜਨੀਤੀ ਕੀਤੀ ਆ ਉਹ ਹਾਰ ਲੱਗੇ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਜਦੋਂ ਪੰਜਾਬ ਚ ਸ਼੍ਰੋਮਣੀ ਕਾਲਜ ਤੇ ਭਾਜਪਾ ਦਾ ਰਾਜ ਸੀਗਾ ਸਾਡੇ ਧਾਰਮਿਕ ਗ੍ਰੰਥ ਤੱਕ ਨਹੀਂ ਬਖਸ਼ੇਗੇ। ਉਦੋਂ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ। ਕਿਰਗੁਗਰਾਂ ਸਾਹਿਬ ਦੀ ਬੇਅਦਬੀ ਹੋਈ ਇਨਸਾਫ਼ ਮੰਗਦੇ ਲੋਕਾਂ ਤੇ ਗੋਲੀਆਂ ਚਲਾਇਆਂ ਗੀਆਂ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਜੇ ਪੰਜਾਬ ਦੇ ਲੋਕ ਭੁੱਲੇ ਨਹੀਂ ਪਿਛਲੇ 5 ਸਾਲ ਪੰਜਾਬ ਚ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਇੱਕ ਵੀ ਕੰਮ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਨੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਨਹੀਂ ਕੀਤਾ ਸੋ ਸਾਰਾ ਕੁਝ ਪੰਜਾਬ ਦੇ ਲੋਕ ਚਾੜਦੇ ਨੇ ਕਿ ਸਾਡੀ ਸਰਕਾਰ ਬਣਦਿਆਂ ਹੀ 2 ਸਾਲਾਂ ਦੇ ਅੰਦਰ 43000 ਨੌਕਰੀਆਂ ਜਿਸ ਤਰ੍ਹਾਂ ਮੀਤਿਹਰ ਜੀ ਨੇ ਕਿਹਾ 43000 ਨੌਕਰੀਆਂ ਔਰ ਉਹ ਵੀ ਮੈਰਿਟ ਦੇ ਉੱਤੇ ਨਰੋਲ ਮੈਰਿਟ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਮਿਲਿਆ ਨੇ ਇਹ ਮੈਸਬਤਾ ਬਹੁਤ ਵੱਡਾ ਕੀਰਤੀਮਾਨ ਆ ਪੰਜਾਬ ਚ 600 ਯੂਨਟ ਇਲੈਕਟ੍ਰਿਸਿਟੀ ਫ੍ਰੀ ਆਫ ਕਾਸਟ ਪੰਜਾਬ ਦੇ ਲੋਕਾਂ ਦੇ ਦੇ ਦਿਆਂ ਔਰ 90% ਤੋਂ ਉੱਪਰ 95% ਲੋਕਾਂ ਦਾ ਬਿਜਲੀ ਦਾ ਬਿੱਲ ਜਿਹੜਾ ਉਹ ਜ਼ੀਰੋ ਆ ਰਿਹਾ ਹੈਗਾ ਸੱਚੋ ਸੱਚ